ਅੱਜ ਥਾਣੇ ਵਿੱਚ ਧਰਨਾ ਲਾਇਆ ਗਿਆ ਕਿਸ ਸੰਬੰਧ ਕਰਾਂ। ਸੁਣਨਾ ਮੈਂ ਜੀ ਐਕਸੂ ਬਗਾਰ ਫੌਜ ਸਿੰਘ ਪਿੰਡ ਪਰ ਸਬੋ ਰਿਹਾ ਜੀ। 27 ਤਰੀਕ ਸ਼ਾਮ ਨੂੰ ਇੱਥੇ ਇੱਕ ਪਿੰਡ ਦੀ ਜ਼ਮੀਨ ਦੇ ਮਸਲੇ ਲਈ ਅਸੀਂ ਬੋਲੋ ਘਰ ਇੱਥੇ ਆਏ ਆ ਥਾਣੇ ਦੇ ਵਿੱਚ। ਉਸ ਤੋਂ ਬਾਅਦ ਮੈਂ ਜਾ ਕੇ ਆਪਣੇ ਪਿੰਡ ਆਪਣੀ ਜ਼ਮੀਨ ਵਾਲ ਨੂੰ ਗਿਆਣ ਜਿਹੜੀ ਜਿਹੜੀ ਮੇਰੀ ਜ਼ਮੀਨ ਸਾਰੀ ਆ ਉਹ ਮਖੋਲੇ ਵਾਲੀ ਸੜਕ ਦੇ ਉੱਪਰ ਆ। ਉਸ ਉੱਧਰ ਕਸ਼ਮੀਰ ਸਿੰਘ ਸਰਪੰਚ ਸਰਬਜੀਤ ਸਿੰਘ ਸ਼ੰਮਾ ਤੇ ਮਸਾ ਸਿੰਘ ਇਹ ਤਿੰਨ ਚਾਰ ਬੰਦੇ ਜਦੋਂ ਮੈਂ ਮੜੀਆਂ ਦੇ ਲਾਗੇ ਆਇਆ ਮੈਨੂੰ ਨਹੀਂ ਪਤਾ ਕਿ ਇਹ ਗੱਡੀ ਦੇ ਵਿੱਚ ਕੌਣ ਆ ਜੀ ਇਹਨਾਂ ਨੇ ਗੱਡੀ ਰੋਕ ਕੇ ਤੇ ਮੈਨੂੰ ਅੰਦਰ ਵੀ ਮੇਰੀ ਗੱਲ ਸੁਣ ਜੀ ਮੇਰਾ ਰਾਹ ਰੋਕਿਆ ਮੈਨੂੰ ਪਤਾ ਸੀ ਵੀ ਇਹ ਮੇਰੇ ਵਿਰੋਧੀ ਬੰਦੇ ਮੈਂ ਕਿਹਾ ਤੁਹਾਡੀ ਗੱਲ ਐ ਵੇਲੇ ਮੈਂ ਪਹਿਉ ਸੁਣਾ ਬਿਲਕੁਲ ਮੈਂ ਸਾਈਡ ਤੇ ਮੋਟਰਸਾਈਕਲ ਕੱਢ ਕੇ ਅੱਗੇ ਲੰਘਿਆ ਉਸ ਤੋਂ ਬਾਅਦ ਦੁਬਾਰੇ ਇਹਨਾਂ ਨੇ ਜੀਪ ਭਜਾ ਕੇ ਮੋਟਰਸਾਈਕਲ ਦੇ ਅੱਗੇ ਕੀਤੀ ਹੈ ਔਰ ਚੌਂਕ ਦੇ ਵਿੱਚ ਗਿਆ ਕੇ ਫਿਰ ਤਿੰਨੋਂ ਬੰਦੇ ਉਤਰੇ ਆ ਠੀਕ ਹੈ ਉੱਥੇ ਵੀ ਜਗਾ ਥੋੜੀ ਸਾਈਡ ਤੇ ਹੀ ਮੈਂ ਮੋਟਰਸਾਈਕਲ ਸਾਈਡ ਤੇ ਕੀਤਾ ਉਸ ਤੋਂ ਬਾਅਦ ਮੱੱਸਾ ਸਿੰਘ ਮੇਰੇ ਅੱਗੇ ਆ ਰਿਹਾ ਵਾ ਕਸ਼ਮੀਰ ਸਿੰਘ ਤੇ ਸ਼ਰਮਦੀ ਸਿੰਘ ਜਿਹੜੇ ਆ ਇਹਨਾਂ ਦੋਨੋਂ ਬੰਦਿਆਂ ਕੋਲ ਪਿਸਤਲ ਆ ਤੇ ਮੈਂ ਇਹਨਾਂ ਨੂੰ ਕਹਿੰਦਾ ਜੀ ਹਟਾਓ ਇਹ ਪਿਸਤਲ ਤੇ ਫੇਰ ਗੋਲੀ ਚਲਾ ਦਿਓ ਪਰ ਦੇਖਦੇ ਕੀ ਜੋ ਜੇ ਰੋਜ਼ ਤੁਸੀਂ ਐ ਹੋ ਕਸ਼ੀ ਕਰ ਲੈ ਫਿਰ ਮੱੱਸਾ ਸਿੰਘ ਜਿਹੜਾ ਮੇਰੇ ਵੱਲ ਨੂੰ ਵਧਦਾ ਰਿਹਾ ਮੈਂ ਵੀ ਥੋੜਾ ਥੋੜਾ ਕਸ਼ੇ ਹੁੰਦਾ ਰਿਹਾ ਔਰ ਪਿੱਛੇ ਵੱਲੀ ਤੱਕ ਮੇਰੇ ਜਿਹੜਾ ਪਿਛਾ ਪਿਛਾ ਕੀਤਾ ਇਹਨਾਂ ਨੇ ਉਸ ਤੋਂ ਬਾਅਦ ਮੈਂ 112 ਤੇ ਫੋਨ ਕੀਤਾ ਫਿਰ ਪੁਲਿਸ ਗਈ ਆ ਪਿੰਡ ਤੇ ਅਗਲੇ ਦਿਨ ਆ ਕੇ ਮੈਂ ਦਰਖਾਸਤ ਦਿੱਤੀ ਆ ਉਹ ਦਰਖਾਸਤ ਤੇ ਕਾਰਵਾਈ ਨੂੰ ਵੀ 2 ਦਿਨ ਲੱਗ ਗਿਆ ਜੇ ਅੱਜ ਦੋਹਾਂ ਧਿਰਾਂ ਨੂੰ ਬੁਲਾਇਆ ਆਪੋ ਆਪਣੇ ਬਿਆਨ ਦਿੱਤੇ ਆ ਤੇ ਪੁਲਿਸ ਦੇ ਸਾਹਮਣੇ ਵੀ ਉਹ ਬੰਦੇ ਬਾਜ ਨਹੀਂ ਆ ਰਹੇ ਆਪਣੀ ਗੱਲ ਕਰਨ ਤੋਂ ਆਪਣੀ ਹੰਕਾਰਵਾਜੀ ਕਰਨ ਤੋਂ ਜਿਹੜੇ ਪੁਲਿਸ ਦੇ ਐਸਆਈ ਆ ਦੋਨੋਂ ਤੈਨੂੰ ਉਹ ਦੇਖ ਰਹੇ ਆ ਫਿਰ ਆਖਰ ਸਾਨੂੰ ਜਿਹੜਾ ਮਜਬੂਰੀ ਦੇ ਵਿੱਚ ਇੱਥੇ ਬੈਠਣਾ ਪਿਆ ਆ ਠੀਕ ਆ ਹੁਣ ਸਰਕਾਰ ਨੇ ਵਿਸ਼ਵਾਸ ਦਵਾਇਆ ਨਹੀਂ ਤੇ ਫਿਰ ਕੱਲ ਨੂੰ ਅਸੀਂ ਦੁਬਾਰੇ ਔਰ ਸਾਨੂੰ ਮੰਗ ਕੇ ਆ ਰਹੇ ਹਾਂ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜਿਹੜੇ ਨੰਗਾ ਨਾਚ ਕਰਕੇ ਪਿਸਤਲ ਲੈ ਕੇ ਘੁੰਮਦੇ ਆ ਤੇ ਕਸ਼ਮੀਰ ਸਿੰਘ ਦਾ ਸਰਪੰਚ ਜਿਹੜਾ ਉਹ ਖੁਦ ਗੈਂਗਸਟਰ ਸਰਵਜੀਤ ਸਿੰਘ ਛੱਬਾ ਦਾ ਪਿਓ ਆ ਔਰ ਜਿਹੜੇ ਦੋ ਤਿੰਨ ਉਹਦੇ ਨਾਲ ਗੁਰਦੇ ਆ ਉਹ ਉਹ ਵੀ ਸਾਰੀਆਂ ਕਾਰਵਾਈਆਂ ਅੱਗੇ ਕਰਦੇ ਆ ਤੇ ਉਹਨਾਂ ਦੇ ਆਸਰੇ ਹੀ ਸਭ ਕੁਝ ਚੱਲ ਰਿਹਾ ਵਾ ਇਹ ਇੱਕ ਗੈਂਗਸਟਰਾਂ ਦਾ ਡਰੋ ਆ ਜਿਹੜਾ ਕਿ ਥਾਣਾ ਨਹੀਂ ਉਹਦੇ ਦੀਨ ਚੱਲ ਰਿਹਾ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਪ੍ਰਸ਼ਾਸਨ ਹੈ ਇਹਨਾਂ ਨੂੰ ਕਾਬੂ ਕਰੇ ਨਹੀਂ ਤੇ ਫਿਰ ਕੋਈ ਵੱਡੀ ਜਿਹੜੀ ਆ ਕੋਈ ਜਾਨ ਮਾਲ ਦੀ ਜਿਹੜੀ ਆ ਸਾਡਾ ਨੁਕਸਾਨ ਹੋਊਗਾ ਉਹਦਾ ਜ਼ਿੰਮੇਵਾਰ ਜਿਹੜੇ ਆ ਉਹ ਹੋਣਗੇ ਅੱਜ ਅੱਜ ਧਰਨਾ ਲਾਇਆ ਇਸ ਥੰਡਾ ਲਈ ਅੱਜ 4-5 ਦਿਨਾਂ ਤੋਂ ਭੱਤ ਪਿੰਡ ਦਾ ਤੋਂ ਮਸਲਾ ਚੱਲ ਰਿਹਾ ਹੈ ਕਿ ਕੋਈ ਕੋਈ ਰਸਤੇ ਦਾ ਦੋਹਾਂ ਤਰ੍ਹਾਂ ਦਾ ਅੱਜ ਦੋਵੇਂ ਤਰ੍ਹਾਂ ਜਿਹੜੀਆਂ ਅਸੀਂ ਉਹ ਜਥੇਬੰਦੀ ਕੋਾਈਆਂ ਹੈ ਪਰ ਕੁਝ ਸ਼ਰਾਬ ਪੀਂਨ ਦੇ ਵਿੱਚ ਹੀ ਗੇ ਉਹਨਾਂ ਨੇ ਉਹਦਾ ਫੈਸਲਾ ਇਹਦਾ ਸਿਰੇ ਨਹੀਂ ਚੜ੍ਹਦਾ ਕੋਈ ਨਾ ਕੋਟੋਨ ਵਿੱਚੋਂ ਕਰ ਦਿੰਦੇ ਹੀ ਉਹ ਮਸਲਾ ਜੜਾ ਲਾਉਂਦੇ ਨੇ ਇੱਥੇ ਪੁਲਿਸ ਨੇ ਵੀ ਕਾਫੀ ਕਿਉਂਕਿ ਪ੍ਰਸ਼ਾਸਨ ਦੇ ਇੱਕ ਜਰੀਆ ਹੁੰਦਾ ਕਿ ਪੁਲਿਸ ਕੋ ਆ ਕੇ ਆਪਾਂ ਫੈਸਲਾ ਕਰਾਉਨੇ ਆ ਇੱਕ ਕਸਾਲ ਮਜਦੂਰ ਸੰਘਰਸ਼ ਕਮੇਟੀ ਵੱਡੇ ਤੇ ਲੈਵਲ ਤੇ ਜਿਹੜੀ ਵਿਚਰ ਰਹੀ ਹੈ ਲੋਕਾਂ ਦੇ ਵਿੱਚ ਉਹ ਸਾਡੇ ਤੇ ਵੀ ਛਾਅ ਚ ਰੱਖਦੇ ਆ ਤੇ ਦੋਵੇਂ ਤਰ੍ਹਾਂ ਜਿਹੜੀਆਂ ਵਾ ਸੂਬਾ ਗੂਆਂ ਦੀ ਉੱਥੇ ਤੱਕ ਗੱਲ ਪਚਾ ਕੇ ਸਾਡੇ ਕੋਲ ਆਈਆਂ ਦੋਵੇਂ ਤਰ੍ਹਾਂ ਤੇ ਬੜੇ ਵੱਡੇ ਤਰੀਕੇ ਨਾਲ ਗੱਲਬਾਤ ਹੋ ਰਹੀ ਸ਼ਰਾਫਤੀ ਹਸਰਾਂ ਨੇ ਕੋਈ ਵਿੱਚ ਵਿਗੜਨ ਪਾਇਆ ਤਾਂ ਗੱਲ ਸਿਰੇ ਜਿਹੜੀ ਨਹੀਂ ਚੜ੍ਹਦੀ ਏ ਚੇਮਖਰ ਦੇ ਵਿੱਚ ਪਰਫੋਰ ਰਾਜ ਜਦੋਂ ਕਿ ਅਪੋਰਛ ਦੇ ਕੋਲ ਹਾਜਰੀ ਲਵਾ ਕੇ ਦੋਵੇਂ ਤਰ੍ਹਾਂ ਗਈਆਂ ਨੇ ਤੇ ਸੁਬੇਦਾਰ ਰਿਸ਼ਪਾਰ ਸਿੰਘ ਦਾ ਰਾਹ ਜਿਹੜਾ ਵਾ ਘੱਟ ਦੇ ਤਿੰਨ ਬੰਦਿਆਂ ਨੇ ਜਿਹੜਾ ਪੰਜ ਬੰਦਿਆਂ ਨੇ ਉਹ ਰੋਕਿਆ ਤੇ ਅਸਲਾ ਉਹਨਾਂ ਨੂੰ ਵਿਖਾ ਕੇ ਧਮਕੀ ਦਿੱਤੀ ਕਿ ਤੂੰ ਇਹਨਾਂ ਦੇ ਪਿੱਛੋਂ ਹਟਣਾ ਕਿ ਨਹੀਂ ਹਟਣਾ ਤੇ ਉਹ ਫਿਰ ਸਾਨੂੰ ਇੱਥੇ ਥਾਣੇ ਦੇ ਵਿੱਚ ਬਹਿਣਾ ਪਿਆ ਕਿ ਉਹਨਾਂ ਬੰਦਿਆਂ ਦੇ ਉਲਟ ਜਿਹੜੀ ਉਹ ਕਾਰਵਾਈ ਜਿਹੜੀ ਉਹ ਕੀਤੀ ਜਾਵੇ ਤੇ ਇਥੋਂ ਐਸਐਸਓ ਸਾਹਿਬ ਨੇ ਵਿਸ਼ਵਾਸਤ ਹੋਇਆ ਕਿ ਕੱਲ 11 ਵਜੇ ਤੱਕ ਉਹਨਾਂ ਨੇ ਜਿਹੜੀ ਆ ਬਰਖਰਾਬ ਜਿਹੜੀ ਆ ਜੋ ਕਾਨੂੰਨੀ ਕਾਰਵਾਈ ਬਣਦੀ ਆ ਉਹ ਕੀਤੀ ਜਾਊਗੀ ਤੇ ਉਹਦੇ ਵਿੱਚ ਸਾਡੇ ਲੋਏ ਆ ਕੇ ਅਸੀਂ ਜੇ ਉਹਨਾਂ ਦੇ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਪਰਸੋਂ ਇੱਥੇ ਵੱਡੇ ਲੈਵਲ ਤੇ ਅਸੀਂ ਜਿਹੜਾ ਵਾ ਜਿਹੜੇ ਵਾਲੇ ਸਲਾਹ ਕਰਕੇ ਮੀਟਿੰਗ ਕਰਕੇ ਤੇ ਵੱਡੇ ਲੈਵਲ ਤੇ ਜਿਹੜਾ ਧਰਨਾ ਸ੍ਰੀ ਗੁਰੂ ਥਾਣੇ ਵਿੱਚ ਲੈ ਜਾਓ ਜੀ ਅਫਸਰਾਂ ਸਵੇਰੇ 11 ਵਜੇ ਦਾ ਟਾਈਮ ਤੇ ਸਵੇਰ ਤੋਂ ਅਸੀਂ ਇਨਕੁਆਇਰੀ ਕਰ ਰਹੇ ਨੇ 11 ਵਜੇ ਮੁਖਫਸਰ ਥਾਣਾ ਦੇ ਵੀ ਆਏ ਨਾ ਜੀ ਸਾਹਿਬ ਨੇ ਆਏ ਨਾ ਜੋ ਬਣਦੀ ਹੋਈ ਤੁਹਾਡੀ ਕਾਰਵਾਈ ਕਰਦੇ ਹੋ। ਹੋਰ ਦੱਸੋ। ਕਿਰ ਜੋ ਬਣਦੀ ਹੋਈ ਨਹੀਂ ਤਵੇਰਾ ਮਤਲਬ ਵੀ ਜੇ ਉਹ ਸਾਨੂੰ ਥਾਣੇ ਜਾ ਕੇ ਧਮਕਾ ਸਕਦੇ ਆ ਤੇ ਪਿੰਡ ਸਾਡਾ ਕੀ ਆ ਰਿਹਾ ਜੋ ਥ੍ਰੈਟ ਬਣਦੀ ਹੈ ਜੋ ਬਣਦੀ ਉਹ ਧੜਾ ਲਾ ਦਾਂਗੇ 506 ਬਣਦੀ ਹੈ ਲਾ ਦਾਂਗੇ ਹੋਰ ਦੱਸੋ ਜੀ